ਦੁੱਖ ਦੀ ਗੱਲ ਇਹ ਹੈ ਸਰ ਕਿ ਪਰਸੋਂ ਇਹਨਾਂ ਦਾ ਇੱਕ ਮੰਤਰੀ ਕੇਂਦਰ ਦਾ ਆਇਆ ਤੇ ਉਹਨੇ ਉੱਥੇ ਬਿਆਨ ਦਿੱਤਾ ਕਹਿੰਦੇ ਵੀ ਜਿਹੜਾ 1600 ਕਰੋੜ ਰੁਪਈਆ ਉਹ ਸਿੱਧਾ ਕਿਸਾਨਾਂ ਨੂੰ ਦੇਵਾਂਗੇ ਪੰਜਾਬ ਸਰਕਾਰ ਨੂੰ ਨਹੀਂ ਦਿੰਦੇ ਇਹ ਉਹਨਾਂ ਨੇ ਬਿਆਨ ਦਿੱਤਾ ਬੜਾ ਗੈਰ ਜ਼ਿੰਮੇਵਾਰ ਹਨਾ ਤੇ ਗੱਲ ਕੀਤੀ ਅਸੀਂ ਕਿ ਜੀ ਫਿਰ ਤੁਸੀਂ ਪੰਜਾਬ ਨੂੰ ਤੁਸੀਂ ਅਨਡਿਕਲੇਅਰ ਯੂਟੀ ਡਿਕਲੇਅਰ ਕਰ ਰੱਖਿਆ ਹੈ ਤੁਸੀਂ ਫੈਡਰਲ ਸਟਰਕਚਰ ਨੂੰ ਕਿਵੇਂ ਤੋੜ ਰਹੇ ਹੋ ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੋਊਗਾ ਕਿ ਤੁਸੀਂ ਸਰਕਾਰ ਤੋਂ ਬਿਨਾਂ ਡਾਟਾ ਕਿੱਥੋਂ ਲੈ ਲਓਗੇ ਤੁਸੀਂ ਗਵਰਨਰ ਤੁਹਾਡਾ ਪ੍ਰਧਾਨ ਮੰਤਰੀ ਨੂੰ ਮਿਲ ਚੁੱਕਿਆ ਇੱਕ ਸਿਲੇਕਟਡ ਨੋਮੀਨੇਟਡ ਬੰਦਾ ਇਲੈਕਟਰ ਜਿਹੜੇ ਨੇ ਉਹਨੂੰ ਪ੍ਰਧਾਨ ਮੰਤਰੀ ਟਾਈਮ ਨਹੀਂ ਦੇ ਰਿਆ ਇਹਦਾ ਮਤਲਬ ਤੂੰ ਰਾਸ਼ਟਪਤੀ ਰਾਜ ਹੀ ਲਾ ਰੱਖਿਆ ਫਿਰ ਫਿਰ ਯੂਟੀ ਬਣਾ ਰੱਖਿਆ ਤੁਸੀਂ ਤੇ ਜਦੋਂ ਏਸੀ ਤੇ ਵਿਰੋਧ ਕੀਤਾ ਕੱਲ ਮੰਤਰੀ ਸਾਹਿਬ ਬੜੇ ਪਿਆਰ ਨਾਲ ਜਿਵੇਂ ਭਾਜਪਾ ਮੁਕਰਦੀ ਹੁੰਦੀ ਹੈ ਬੜੇ ਪਿਆਰ ਨਾਲ ਮੁਕਰ ਕੇ ਕਹਿੰਦੇ ਮੈਂ ਤਾਂ ਕਿਹਾ ਹੀ ਨਹੀਂ ਸੀ ਤੌਰ ਮੋੜ ਕੇ ਪੇਸ਼ ਕੀਤਾ ਹੈ ਪੰਜਾਬ ਸਰਕਾਰ ਨੂੰ ਦੇਵਾਂਗੇ ਕਿਉਂਕਿ ਉੱਪਰੋਂ ਆ ਗਿਆ ਉਹਨਾ ਫੋਨ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਸਰ ਬੋਲਦੇ ਕਿ ਦੋ ਤਿੰਨ ਆਉਂਦੇ ਆ ਹਰ ਰੋਜ਼ ਜਿਆਦਾਤਰ ਇਧਰੋਂ ਹੁੰਦੇ ਆ ਮੰਤਰੀਆਂ ਦੇ ਨਾਮ ਵੀ ਨਹੀਂ ਜਾਣਦੇ ਦੋ ਤਿੰਨ ਦੋ ਦੋ ਤਿੰਨ ਨੂੰ ਜਾਣਦੇ ਆ ਪਾਉ ਹੋਰ ਤਾਂ ਚੱਲ ਨਹੀਂ ਦਿੰਦੇ ਕਿਦੀ ਮੁਰਤਮ ਕੜਗਮ ਜੇ ਆ ਜਾਂਦੇ ਇੱਥੇ ਉਹ ਸਾਡੇ ਡੀਸੀ ਨੂੰ ਲੈ ਕੇ ਫਿਰਦੇ ਰਹਿੰਦੇ ਆ ਹਨਾ ਉਹ ਕੁਝ ਨਹੀਂ ਕਰਦੇ ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ ਕੋਈ ਪੁਟਾ ਸਿੱਧਾ ਬਿਆਨ ਦੇ ਦਿੱਤੇ ਨੇ ਬਾਅਦ ਚ ਉਹਨੂੰ ਕਹਿੰਦੇ ਤੋਰ ਮੋੜ ਕੇ ਪੇਸ਼ ਕੀਤਾ ਸਾਡੇ ਡੀਸੀਆਂ ਨੂੰ ਕੰਮ ਲਾਈ ਫਿਰਦੇ ਅਫਸਰਾਂ ਨੂੰ ਅਸੀਂ ਉਹਨੂੰ ਕਹਿੰਦੇ ਕਿ ਠੀਕ ਹੈ ਚਲੋ ਫੋਟੋ ਹੋ ਗਈ ਸਭ ਤੋਂ ਜ਼ਿਆਦਾ ਜਹਾਜ ਚੜਜੋ ਕਿਰਪਾ ਕਰਕੇ ਸਾਨੂੰ ਕੰਮ ਕਰ ਲੈਣ ਸਾਡੇ ਅਫਸਰਾਂ ਨੂੰ ਕੰਮ ਕਰ ਲੈਣ ਸੋ ਤਾਂ ਡਿਸਾਸਟਰ ਟੂਰਿਜ਼ਮ ਤੇ ਆਉਂਦੇ ਇੱਥੇ